ਲੈ ਵੀ ਮਿੱਤਰੋ, ਹੁਣ ਪੜਾਕੇ ਪਾਵਾਂਗੇ।
ਠੀਕ ਹੈ ਬਾਈ।
ਉਹ ਆ ਕੇ ਖੜਾ ਹਜੇ, ਹੁਣੇ ਧੋ ਕੇ ਹਟਿਆ ਸਾਰੇ ਟਰੈਕਟਰ ਤੜਕੇ। ਠੀਕ ਹੈ ਗੱਲ, ਜਾਇਜ਼ ਰੇਟ ਦੇ ਵਿੱਚ ਟਰੈਕਟਰ ਦੇਵਾਂਗੇ, ਉਹਨੇ ਕੁ ਦਾ ਦੇਵਾਂਗੇ, ਕੋਈ ਦੇ ਕੇ ਦਿਖਾਵੇ।
ਠੀਕ ਹੈ ਬਾਈ।
ਕਿਉਂ ਜੀ, ਇਹ ਇੱਕ ਥਾਪੜ ਕੇ ਕਹਿੰਦੇ ਆ।
ਸਹੀ ਗੱਲ ਹੈ ਬਾਈ। ਠੀਕ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰੇ ਮੇਰੇ ਵੀਰਾਂ ਨੂੰ, ਹਨਾ।
ਹਾਂ ਬਾਈ।
ਇਦਾਂ ਹੀ ਪਿਆਰ ਬਣਾਈ ਰੱਖੋ ਤੇ ਇਦਾਂ ਹੀ ਆਪਾਂ ਸੱਪ ਕੱਢਦੇ ਰਵਾਂਗੇ।
ਠੀਕ ਹੈ ਬਾਈ, ਨਵਾਂ ਸਟਾਕ ਅਪਡੇਟ ਕਰਤਾ ਬਾਈ?
ਕਰਤਾ ਆਪਾਂ ਅੱਜ ਨਾਗ ਲਿਆਂਦਾ ਕੱਢ ਕੇ।
ਠੀਕ ਹੈ ਬਾਈ।
ਠੀਕ ਹੈ ਗੱਲ, ਸਭ ਤੋਂ ਪਹਿਲਾਂ ਹਾਉਲੈਂਡ ਛਪੰਜਾ ਵੀਹ। ਬਾਲੇ ਵੀਰ ਕਹਿੰਦੇ ਸੀ ਪੰਜਾਬ ਨੰਬਰ ਚਾਹੀਦਾ।
ਹਾਂ ਬਾਈ। ਹਾਂ ਵੀਰੇ, ਪੰਜਾਬ ਨੰਬਰ ਹੀ ਹੈ ਇਹ ਬਾਈ?
ਉਰੇ ਲਿਆ ਮਾੜਾ ਜਿਹਾ ਕੈਮਰਾ। ਪੰਜਾਬ ਨੰਬਰ, ਫਰੀਦਕੋਟ ਦਾ ਨੰਬਰ ਆ, ਫਸਟ ਪਾਰਟੀ ਹੈ, ਕੈਸ਼ ਪੇਮੈਂਟ।
ਠੀਕ ਹੈ ਬਾਈ।
ਟਰੈਕਟਰ ਦੇ ਬੈਂਪਰ ਤੋਂ ਲੈ ਕੇ ਲਿੰਕਾਂ ਤੱਕਰ ਜੇ ਕਲਮ ਲੱਗੀ ਹੋਈ, ਅਸੀਂ ਦੇਣਦਾਰ ਹੋਵਾਂਗੇ ਬਾਈ।
ਹਾਂ ਬਾਈ। ਠੀਕ ਹੈ ਬਾਈ।
ਸਾਰਾ ਓਰੀਜਨਲ ਰੁਪਈਏ ਦਾ ਰੁਪਈਆ ਟਰੈਕਟਰ, ਫਾਈਬਰ ਛਤਰੀ ਨਾਲ ਦੀ ਹੈ ਬਾਈ ਇਹਦੇ।
ਠੀਕ ਹੈ ਬਾਈ ਜੀ, ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਆਪਾਂ?
ਕੰਡੀਸ਼ਨ ਬਾਈ, ਟਾਇਰ ਹੈਗੇ ਆ ਪਚਾਸੀ ਤੋਂ ਨੱਬੇ ਪਰਸੈਂਟ ਨਾਲ ਦੇ। ਠੀਕ ਹੈ ਗੱਲ, ਮੂਹਰਲੇ ਟਾਇਰ ਤੜਕੇ ਨੂੰ ਚੇਂਜ ਹੋਣਗੇ, ਸਾਨੂੰ ਇਹ ਵਧੀਆ ਨਹੀਂ ਲੱਗਦੇ, ਇਹਦੇ ਪੈਣਗੇ ਨੌ ਸੌ ਸੋਲਾਂ ਦੇ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ, ਇਹ ਰੈਂਬ ਰੁੰਬ ਤੇ ਦਿਖਾ ਮਾੜਾ ਪਿਆ ਨਾ ਉਵੇਂ ਜਮਾ ਮਣਕੇ ਵਰਗਾ ਬਾਬੇ।
ਹਾਂ ਬਾਈ ਹਾਂ।
ਰੁਪਈਏ ਦਾ ਰੁਪਈਆ ਟਰੈਕਟਰ ਆ ਵੀਰੇ, ਜੇ ਗਰਮ ਲੱਗੀ ਹੋਈ ਆਪਾਂ ਦੇਣਦਾਰ ਆ, ਮੈਂ ਵਾਰ-ਵਾਰ ਕਹਿਣ ਡਿਆ।
ਠੀਕ ਹੈ ਬਾਈ।
ਠੀਕ ਹੈ ਗੱਲ ਬਾਈ, ਰੁਪਈਆ ਹੀ ਟਰੈਕਟਰ ਆ।
ਹਾਂ ਬਾਈ।
ਇੱਕ ਗੱਲ ਹੋਰ ਆ,
ਹਾਂ ਵੀਰੇ।
ਟਰਾਲੀ ਵਾਲਾ ਤੇਲ ਸਪੈਸ਼ਲ ਅੱਡਾ ਕੀਤਾ ਹੋਇਆ, ਕਿਸੇ ਮੇਰੇ ਵੀਰ ਨੇ ਕੀਤਾ, ਮੈਂ ਨਹੀਂ ਕੀਤਾ।
ਠੀਕ ਹੈ ਬਾਈ। ਹਾਂ ਬਾਈ।
ਜੂਜੀ ਗੇਅਰ ਆ।
ਠੀਕ ਹੈ ਬਾਈ।
ਠੀਕ ਹੈ ਗੱਲ, ਤਿੰਨ ਐਚ ਪੀ ਤਿੰਨ ਸਪੀਡ ਆ ਇਹ, ਪੈਂਹਠ ਐਚ ਪੀ ਟਰੈਕਟਰ ਆ ਜੀ ਹਾਉਲੈਂਡ।
ਸਪੀਡ ਹੀ। ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ ਵੀਰਾ, ਜੇ ਟਰੈਕਟਰ ਫਸਟ ਪਾਰਟੀ ਟਰੈਕਟਰ ਆ, ਕੋਈ ਲੋਨ ਫਾਈਨੈਂਸ ਨਹੀਂ, ਕਲੀਅਰ ਟਰੈਕਟਰ ਆ।
ਹਾਂ ਬਾਈ।
ਇਹ ਵਿੱਚੋਂ ਵੀ ਆਪਾਂ ਦਰਸ਼ਨ ਕਰਵਾ ਦਿੰਨੇ ਆ। ਆ ਲਓ, ਪਿਆਣਾ ਹੀ ਜਮਾ ਰੁਪਈਏ ਦਾ ਰੁਪਈਆ।
ਹਾਂ ਬਾਈ ਹਾਂ।
ਹਜੇ ਤਾਂ ਆ ਵੀ ਨਹੀਂ ਲੱਥੀਆਂ ਬਾਈ, ਹੋਰ ਲੱਥੂਗੀ।
ਸਹੀ ਗੱਲ ਹੈ ਬਾਈ।
ਹਾਂਜੀ,
ਹਾਂ ਬਾਈ ਹਾਂ। ਇਹ ਡਿਮਾਂਡ ਕਿੰਨੀ ਕਰਦੇ ਆ ਬਾਈ ਆਪਾਂ ਇਹਦੀ?
ਇਹ ਇੱਕੀ ਬੜਾ ਬਾਈ ਮਾਡਲ ਟਰੈਕਟਰ ਆ ਵੀਰੇ, ਇਹਦੀ ਡਿਮਾਂਡ ਹੈਗੀ ਆ ਜੀ ਦਸ ਲੱਖ ਰੁਪਈਆ।
ਹਾਂ ਬਾਈ। ਠੀਕ ਹੈ ਬਾਈ, ਕਿੰਨੇ ਛੱਡ ਦਾਂਗੇ ਬਾਈ ਆਪਾਂ ਇਹ?
ਟਰੈਕਟਰ ਦੇਵਾਂਗੇ ਜੀ ਨੌ ਲੱਖ ਤੇ ਸੱਤਰ ਹਜ਼ਾਰ।
ਠੀਕ ਹੈ ਬਾਈ।
ਠੀਕ ਹੈ ਇਹ ਗੱਲ ਜੀ, ਮੂਹਰਲੇ ਟਾਇਰ ਸਵੇਰੇ ਨੌ ਸੌ ਸੋਲਾਂ ਦੇ ਪਏ ਹੋਣਗੇ।
ਹਾਂ ਬਾਈ। ਠੀਕ ਹੈ ਬਾਈ, ਕੋਈ ਮਾੜਾ ਮਾੜਾ ਮੋਟਾ ਮਾਨ ਸਨਮਾਨ ਹੋ ਜੂ ਬਾਈ ਇਹਦੇ ਨਾਲ?
ਤੂੰ ਕਰ ਨਹੀਂ ਭਰਾਵਾ,
ਠੀਕ ਹੈ ਬਾਈ।
ਲੈ ਵੀ ਮਿੱਤਰੋ, ਹੁਣ ਪੜਾਕੇ ਪਾਵਾਂਗੇ।
ਠੀਕ ਹੈ ਬਾਈ।
ਉਹ ਆ ਕੇ ਖੜਾ ਹਜੇ, ਹੁਣੇ ਧੋ ਕੇ ਹਟੇ ਆ ਸਾਰੇ ਟਰੈਕਟਰ, ਤੜਕੇ ਮੰਡੀ ਆ।
ਹਾਂ ਬਾਈ ਹਾਂ।
ਪੰਜਾਹ ਪੰਜਾਹ ਡੀ ਹਰਿਆਣਾ ਨੰਬਰ ਆ, ਐਨਓਸੀ ਮਿਲੂਗੀ।
ਠੀਕ ਹੈ ਬਾਈ।
ਚੌਦਾਂ ਮਾਡਲ ਆ ਜੀ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ। ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਬਾਈ।
ਮੂਹਰਲੇ ਟਰੈਕਟਰ ਟਰੈਕਟਰ ਦੇ ਟਾਇਰ ਸਵੇਰੇ ਚੇਂਜ ਹੋ ਜਾਣਗੇ।
ਠੀਕ ਹੈ ਬਾਈ।
ਪਿਛਲੇ ਹੈਗੇ ਆ ਜੀ ਅੱਸੀ ਪਚਾਸੀ ਅੱਸੀ ਪੈਸੇ ਟਾਇਰ ਹੈਗੇ ਆ।
ਠੀਕ ਹੈ ਬਾਈ।
ਗੇਅਰ ਇੰਜਨ ਦਾ ਓਕੇ ਆ ਜੀ, ਸਾਈਡ ਗੇਅਰ ਆ, ਦੋ ਸਪੀਡ ਦੇ ਵਿੱਚ ਆ।
ਹਾਂ ਬਾਈ।
ਹੁਣ ਮੰਗਣ ਵਾਲੀ ਗੱਲ ਕਰਾਂ ਕਿ ਕਿਵੇਂ ਕਰਾਂ?
ਦੋਨੇ ਹੀ ਦੱਸ ਦੇ ਬਾਈ ਯਾਰ।
ਇਹ ਦਿੰਦੇ ਤਾਂ ਲੋਕ ਇਹਨਾਂ ਨੂੰ ਤਾਂ ਹੈਗੇ ਆ ਚਾਰ ਤੋਂ ਪਲੱਸ।
ਆਪਾਂ ਕਿੰਨੇ ਦਾ ਦੇਣਾ ਬਾਈ?
ਤਿੰਨ ਲੱਖ ਤੇ ਪਚਾਨਵੇਂ ਹਜ਼ਾਰ, ਜੈਸ ਨੋ।
ਠੀਕ ਹੈ ਬਾਈ।
ਠੀਕ ਹੈ ਗੱਲ ਢਿੱਲੋਂ ਸਾਹਿਬ?
ਹਾਂ ਬਾਈ ਹਾਂ।
ਉਦੋਂ ਬਾਅਦ ਆ ਜਾਓ ਜੀ ਇੱਥੇ ਮਹਿੰਦਰੀ ਤੇ। ਇਹ ਇੱਥੋਂ ਲੈ ਕੇ ਗੇਅਰ ਬਾਕਸ ਤੱਕ ਇਹ ਦੋ ਸੌ ਪਚੱਤਰ ਮਹਿੰਦਰਾ ਬਾਈ।
ਠੀਕ ਹੈ ਬਾਈ।
ਇਹਦੀ ਉਹ ਪਿੱਛੇ ਪਈ ਆ ਸ਼ੋ, ਪਿੱਛੇ ਪਿਆ ਇਹਦਾ ਬੈਂਪਰ।
ਠੀਕ ਹੈ ਬਾਈ।
ਠੀਕ ਆ, ਸੋਨਾਲੀਕਾ ਦੇ ਮਗਰੈੜ ਲੱਗੇ ਹੋਏ ਆ। ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੀ ਹੈ ਇਹਦੇ।
ਠੀਕ ਹੈ ਬਾਈ।
ਠੀਕ ਹੈ ਗੱਲ, ਜਿਹਨੇ ਬਾਈ ਨੇ ਤੂੜੀ ਤਾੜੀ ਢੋਣ ਵਾਸਤੇ ਜਾਂ ਪੱਠਿਆਂ ਵਗੈਰਾ ਵਾਸਤੇ ਵੱਡੇ ਟਰੈਕਟਰਾਂ ਰੱਖਣਾ, ਬਹੁਤ ਵਧੀਆ ਟਰੈਕਟਰ ਹੈ।
ਠੀਕ ਹੈ ਬਾਈ।
ਠੀਕ ਹੈ, ਇਹ ਨੱਬੇ ਹਜ਼ਾਰ ਰੁਪਈਏ ਦਾ।
ਠੀਕ ਹੈ ਵੀਰੇ।
ਠੀਕ ਹੈ ਗੱਲ।
ਹਾਂ ਬਾਈ।
ਉਦੋਂ ਬਾਅਦ ਬੱਤੀ ਤੀਹ, ਜੇ ਕਿਸੇ ਮੇਰੇ ਵੀਰ ਨੇ ਬੂਮ ਬਣਾਉਣਾ, ਬਣੂ ਬੂਮ ਬਣਾਉਣ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੁੰਦਾ ਇਹ।
ਹਾਂ ਬਾਈ।
ਸਾਈਡ ਗੇਅਰ ਹੁੰਦਾ ਵੀਰੇ।
ਠੀਕ ਹੈ ਬਾਈ।
ਹਰਿਆਣਾ ਨੰਬਰ ਆ, ਇਹਦੀ ਸ਼ਾਇਦ ਪਾਸਿੰਗ ਪਈ ਆ ਸ਼ਾਇਦ।
ਠੀਕ ਹੈ ਵੀਰੇ।
ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਉਹਦੀ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂ ਬਾਈ।
ਪਿਛਲੇ ਟਾਇਰ ਚੰਗੇ ਪਏ ਆ ਬਾਈ ਇਹਦੇ, ਠੀਕ ਹੈ, ਹੈਗੇ ਅੱਧੇ ਕੁ।
ਠੀਕ ਹੈ ਬਾਈ।
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ
ਹਾਂ ਬਾਈ।
ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਦਾ।
ਇੱਕ ਲੱਖ ਪਝੱਤਰ ਹਜ਼ਾਰ ਦਾ।
ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂ।
ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਫਾਰਮ ਟਰੈਕ ਸੱਠ।
ਹਾਂ ਬਾਈ।
ਦੋ ਹਜ਼ਾਰ ਨੌ ਮਾਡਲ ਆ, ਸਾਰਾ ਹੀ ਓਰੀਜਨਲ ਵਾਲਾ ਬਾਈ। ਮੂਹਰਲੇ ਟਾਇਰ ਚੰਗੇ ਆ, ਪਿਛਲੇ ਹੈਗੇ ਚਾਲੀ ਕੁ ਪੈਸੇ। ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲਿਜਾ ਸਕਦੇ ਹੋ।
ਠੀਕ ਹੈ ਬਾਈ।
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਆ ਵੀਰੇ।
ਹਾਂ ਬਾਈ।
ਇਹ ਟਰੈਕਟਰ ਦੇ ਮੈਂ ਇੱਕੋ ਰੇਟ ਇੱਕ ਲੱਖ ਤੇ ਨੱਬੇ ਹਜ਼ਾਰ ਦਾ।
ਠੀਕ ਹੈ ਬਾਈ।
ਠੀਕ ਹੈ ਇਹ ਗੱਲ ਜੀ।
ਹਾਂ ਬਾਈ।
ਉਸ ਤੋਂ ਬਾਅਦ ਆ ਗਿਆ ਚੈਂਪੀਅਨ, ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ, ਚਾਰੇ ਟਾਇਰ ਨਾਲ ਦੇ ਆ, ਪੰਤਾਲੀ ਐਚਪੀ ਟਰੈਕਟਰ ਹੁੰਦਾ ਵੀਰੇ।
ਠੀਕ ਹੈ ਬਾਈ।
ਇਹ ਟਰੈਕਟਰ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਗੇਅਰ ਇੰਜਨ ਦਾ। ਇਹ ਪੰਜਾਬ ਨੰਬਰ ਆ ਵੀਰੇ। ਠੀਕ ਹੈ ਗੱਲ, ਚਲਾ ਬਾ ਕੇ ਆਪਦੀ ਤਸੱਲੀ ਕਰਕੇ ਲੈ ਜਾ ਸਕਦੇ ਆ।
ਠੀਕ ਹੈ ਬਾਈ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਚ ਕੱਟਿਆ ਜਾਊ।
ਠੀਕ ਹੈ ਬਾਈ।
ਠੀਕ ਹੈ ਗੱਲ, ਇਹ ਟਰੈਕਟਰ ਦੇਵਾਂਗੇ ਜੀ ਆਪਾਂ ਤਿੰਨ ਸੱਤਰ ਡਿਮਾਂਡ ਆ।
ਹਾਂ ਬਾਈ।
ਤਿੰਨ ਲੱਖ ਤੇ ਤੀਹ ਹਜ਼ਾਰ ਦਾ।
ਤਿੰਨ ਲੱਖ ਤੀਹ ਹਜ਼ਾਰ ਦਾ।
ਤੀਹ ਹਜ਼ਾਰ ਦਾ।
ਠੀਕ ਹੈ ਬਾਈ।
ਠੀਕ ਹੈ ਗੱਲ, ਇੱਧਰ ਨਾ ਇੱਧਰ ਨਾ ਚੱਕੀ, ਇੱਧਰ ਆ ਜਾ ਬਾਬੇ।
ਉਹ ਸੇਲ ਹੋਇਆ ਬਾਈ? ਠੀਕ ਹੈ ਬਾਈ।
ਫੋਰ ਸੇ ਹੋ ਗਿਆ।
ਠੀਕ ਹੈ ਬਾਈ।
ਛੱਤੀ ਤੀਹ ਸੁਪਰ ਪਲੱਸ ਤਰਵੰਜਾ ਐਚਪੀ ਦਾ ਟਰੈਕਟਰ ਆ ਜੀ। ਡੰਡਾ, ਫੱਟੀ, ਛਤਰੀ ਸਾਰਾ ਸਮਾਨ ਮਿਲੂ ਵੀਰੇ, ਚਾਰੇ ਟਾਇਰ ਨਾਲ ਦੇ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, ਛੇ ਲੱਖ ਅੱਸੀ ਹਜ਼ਾਰ ਡਿਮਾਂਡ ਆ।
ਹਾਂ ਬਾਈ।
ਟਰੈਕਟਰ ਦੇਵਾਂਗੇ ਛੇ ਲੱਖ ਤੇ ਤੀਹ ਹਜ਼ਾਰ ਦਾ।
ਛੇ ਲੱਖ ਤੀਹ ਹਜ਼ਾਰ ਦਾ।
ਹਾਂਜੀ। ਆ ਲਓ ਜੀ, ਆ ਚੱਕੋ ਪੁਰਜਾ।
ਠੀਕ ਹੈ ਬਾਈ।
ਅੱਠ ਸੌ ਕੁਛ ਘੰਟੇ ਚੱਲਿਆ ਵੀਰੇ, ਚਾਰੇ ਟਾਇਰ ਨਾਲ ਦੇ ਆ, ਫਾਈਬਰ ਛਤਰੀ ਲਾ ਕੇ ਦੇਵਾਂਗੇ ਉੱਪਰੋਂ।
ਠੀਕ ਹੈ ਬਾਈ।
ਰੁਪਈਏ ਦਾ ਰੁਪਈਆ ਟਰੈਕਟਰ ਆ, ਬਿਲਕੁਲ ਨਵਾਂ।
ਜੇ ਟਰੈਕਟਰ ਤੇ ਕਲਮ ਲੱਗੀ ਹੋਈ ਫਿਰ ਵੀ ਆਪਾਂ ਦੇਣਦਾਰ ਆ ਇਹਦੇ।
ਠੀਕ, ਇੱਕ ਭਾਈ ਇੱਕ ਤਰ੍ਹਾਂ ਹਾਰ ਪਾ ਕੇ ਲੈ ਜਾਣਾ ਬਾਈ।
ਲੈ ਜਾਓ। ਇਹ ਟਰੈਕਟਰ ਦੇਵਾਂਗੇ ਜੀ ਆਪਾਂ ਚਾਰ ਲੱਖ ਤੇ ਪਚੱਤਰ ਹਜ਼ਾਰ ਦਾ।
ਠੀਕ ਹੈ ਬਾਈ।
ਠੀਕ ਹੈ ਜੀ ਗੱਲ। ਮੈਸੀ ਹਜ਼ਾਰ ਪੈਂਤੀ ਆ।
ਹਜ਼ਾਰ ਪੈਂਤੀ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਦੋ ਸੌ ਇਕਤਾਲੀ। ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪਿਛਲੇ ਟਾਇਰ ਬਿਲਕੁਲ ਤਾਜ਼ੇ ਆ, ਮੂਹਰਲੇ ਅੱਧੇ ਕਾ ਬਾਈ।
ਠੀਕ ਹੈ ਬਾਈ।
ਸਿੰਪਲ ਸਟੀਅਰਿੰਗ ਆ ਦੋਨੇ ਹੀ।
ਠੀਕ ਹੈ ਵੀਰੇ।
ਠੀਕ ਹੈ, ਡੰਡਾ, ਫੱਟੀ, ਛਤਰੀ ਸਾਰਾ ਸਮਾਨ ਇਹਦੇ ਨਾਲ ਵੀ ਆ, ਸਾਰਾ ਓਰੀਜਨਲ, ਰੁਪਈਏ ਦਾ ਰੁਪਈਆ ਟਰੈਕਟਰ ਹੈ ਵੀਰੇ।
ਹਾਂ ਬਾਈ।
ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਜੀ। ਇਹ ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਪਚੱਤਰ ਹਜ਼ਾਰ ਦਾ। ਹਾਂ ਯਾਰ, ਹਾਂਜੀ।
ਤਿੰਨ ਲੱਖ ਪਝੱਤਰ ਹਜ਼ਾਰ। ਠੀਕ ਹੈ ਬਾਈ।
ਉਦੋਂ ਬਾਅਦ ਦੇ ਵਿੱਚ ਹੈਗਾ ਪੈਂਤੀ ਵਾਲਾ, ਇਹ ਪੰਜਾਬ ਨੰਬਰ ਹੈ ਵੀਰੇ।
ਹਾਂ ਬਾਈ।
ਤੇ ਟਾਇਰ ਟੂਰ ਇਹਦੇ ਪਿਛਲੇ ਹੈਗੇ ਪਚਾਸੀ ਨੱਬੇ ਪੈਸੇ। ਗੇਅਰ ਇੰਜਨ ਦਾ ਠੀਕ ਹੈ, ਸਿੰਗਲ ਕਲੱਚ ਆ, ਸਿੰਪਲ ਸਟੀਅਰਿੰਗ ਆ।
ਠੀਕ ਹੈ ਬਾਈ।
ਛੇ ਮਾਡਲ ਆ, ਪੰਜਾਬ ਨੰਬਰ ਹੈ ਵੀਰੇ।
ਹਾਂ ਬਾਈ।
ਇਹ ਟਰੈਕਟਰ ਦਾ ਇੱਕੋ ਰੇਟ ਜੱਸ ਨੂੰ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ।
ਹਾਂਜੀ। ਉਸ ਤੋਂ ਬਾਅਦ ਆ ਗਿਆ ਸੱਤ ਸੌ ਪੈਂਤੀ। ਆਹ ਅੱਖਾਂ ਜੀਆਂ ਹੈਗੀਆਂ ਭਾਈ, ਇਹਦੀਆਂ ਮਿਲ ਜਾਣਗੀਆਂ।
ਹਾਂ ਬਾਈ। ਠੀਕ ਹੈ ਬਾਈ।
ਇਹ ਤਾਂ ਪਿੱਛੇ ਪਈਆਂ, ਉਹ ਆਪਣੇ ਬਾਈ ਕੋਲੇ, ਉਹ ਦੇ ਦਾਂ ਕਹਿੰਦੇ ਸੀ।
ਹਾਂ ਬਾਈ।
ਟਰੈਕਟਰ ਚੰਗਾ ਜੀ, ਟਾਇਰ ਟੱਪਾ ਇਹਦਾ ਚੰਗੇ ਹੈਗੇ, ਸੱਤਰ ਤੋਂ ਪਚੱਤਰ ਪੈਸੇ ਟਾਇਰ ਆ।
ਠੀਕ ਹੈ ਬਾਈ।
ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ ਜੀ।
ਠੀਕ ਹੈ ਬਾਈ।
ਠੀਕ ਹੈ ਗੱਲ। ਇਹ ਟਰੈਕਟਰ, ਹਾਂਜੀ, ਇਹ ਦੇਵਾਂ ਇੱਕੋ ਹੀ ਰੇਟ ਜੱਸ ਨੂੰ ਇੱਕ ਲੱਖ ਤੇ ਪੱਚੀ ਹਜ਼ਾਰ ਦਾ।
ਸਮਾਨ ਸਾਰੀ ਕੰਪਲੀਟ ਹੋਊ ਬਾਈ? ਹਾਂ ਬਾਈ। ਇੱਕ ਲੱਖ ਪੱਚੀ ਹਜ਼ਾਰ ਦਾ।
ਪੱਚੀ। ਉਸ ਤੋਂ ਬਾਅਦ ਆ ਗਿਆ ਜੀ ਸੱਠ ਪਚਵੰਜਾ।
ਠੀਕ ਹੈ ਬਾਈ।
ਹੁਣ ਆਏ ਨਾ ਕਿ ਉਹ ਵੇਚਤਾ ਸੀ।
ਇਹ ਬਾਈ ਹੋਰ ਆ।
ਇਹਦੇ ਇਹਦੇ ਨਹੀਂ, ਉਹੀ ਹੈ ਟਰੈਕਟਰ ਹੈ ਜੀ ਇਹ।
ਅੱਛਾ, ਠੀਕ ਹੈ ਬਾਈ।
ਇਹਦੇ ਬੱਟੇ ਟਰੈਕਟਰ ਦੇਤਾ ਸੱਠ ਪਚਵੰਜਾ ਬੱਟੇ ਸੱਠ ਪਚਵੰਜਾ। ਬਾਈ ਕਹਿੰਦਾ ਪਾਵਰ ਪਲੱਸ ਲੈਣਾ।
ਠੀਕ ਹੈ ਬਾਈ।
ਇਹ ਨਿਊਜ਼ੀਲੈਂਡ ਦਿੱਤਾ ਸੀ ਆਪਾਂ ਮੇਰੇ ਵੀਰ ਨੂੰ, ਤੇ ਨਿਊਜ਼ੀਲੈਂਡ ਵਾਲੇ ਨੇ ਘੋੜਾ ਵੈਂਪਰ ਲਵਾਤਾ ਸਾਡਾ, ਲਾਇਆ ਤਾਂ ਸੀ ਵੈਸੇ, ਤੇ ਫੇਵਰ ਛਤਰੀ ਲੱਗ ਗਈ।
ਹਾਂ ਬਾਈ। ਹਾਂ ਬਾਈ।
ਮੂਹਰਲੇ ਟਾਇਰ ਸਵੇਰੇ ਚੇਂਜ ਹੋ ਜਾਣਗੇ ਵੀਰੇ।
ਠੀਕ ਹੈ ਬਾਈ।
ਠੀਕ ਆ, ਡੰਡਾ ਫੱਟੀ ਸਾਰਾ ਸਮਾਨ ਨਾਲ ਆ, ਸਾਰਾ ਓਰੀਜਨਲ ਟਰੈਕਟਰ ਹੈ, ਗੇਅਰ ਇੰਜਨ ਦਾ ਓਕੇ, ਚਲਾ ਕੇ ਬਾਹ ਕੇ ਆਪਣੀ ਤਸੱਲੀ ਕਰਕੇ ਲੈ।
ਬਾਈ ਉਹੀ ਜਿਹਦੀ ਆਪਾਂ ਬਾਣ ਚ ਵੀਡੀਓ ਬਣਾਈ ਸੀ ਬਾਈ।
ਸਾਗਾ ਹੀ ਆ, ਪੰਦਰਾਂ ਮਾਡਲ ਆ, ਇੱਕੋ ਰੇਟ ਜੈਸ ਨੋ ਤਿੰਨ ਲੱਖ ਤੇ ਨੱਬੇ ਹਜ਼ਾਰ ਦਾ।
ਹਾਂ ਬਾਈ। ਠੀਕ ਹੈ ਬਾਈ। ਊਂ ਆਪ- ਹੂੰ।
ਕਿਉਂ ਆਇਆ ਨਾ ਵਰਲਡ ਜਾਣਦਾ ਆਪਾਂ ਨੂੰ, ਪਰ ਸਾਡੇ ਪਿੰਡ ਦਾ ਨਹੀਂ ਪਤਾ ਨਹੀਂ ਹੈਗਾ ਬਈ ਯਾਰ, ਸੌਰੀ ਆ ਨਾ।
ਪਿੰਡ ਦਾ ਪਤਾ ਨਹੀਂ ਲੱਗਦਾ ਬਈ ਕਿੱਥੇ ਰਹਿੰਦੇ। ਹੂੰ ਹੂੰ।
ਸੰਗਤ ਰਾਮਾ ਰੋਡ ਤੋਂ ਸੰਗਤ ਰੋਡ ਪੁੱਛ ਲਓ,
ਠੀਕ ਹੈ ਬਾਈ।
ਚਾਰ ਨੰਬਰ ਗਲੀ ਟੱਪ ਕੇ ਆਪਣਾ ਟੋਕੇ ਵਾਲੀ ਮਸ਼ੀਨ ਲੱਗੀ, ਉਹ ਮੇਰਾ ਘਰ ਆ ਅਗਲਾ। ਉਧਰਲੇ ਜਿਹੜੇ ਪਾਸੇ ਟੋਕੇ ਵਾਲੀ ਮਸ਼ੀਨ ਲੱਗੀ ਆ ਚਾਰ ਨੰਬਰ ਗਲੀ ਵਾਲੇ ਪਾਸੇ, ਉਦੋਂ ਅਗਲੀ ਗਲੀ ਸੱਤ ਨੰਬਰ ਗਲੀ 'ਚ ਮੇਰਾ ਗਡਾਊਨ ਆ। ਠੀਕ ਹੈ ਗੱਲ, ਉੱਥੇ ਆਓ, ਮੋਸਟ welcome ਹੈ ਵੀਰੇ।
ਹਾਂ ਬਾਈ।
ਤੇ ਮੈਂ ਅੱਜ ਤੇ ਕੱਲ ਫੋਨ ਨਹੀਂ ਚੱਕਿਆ ਗਿਆ ਕਿ ਆਪਣੇ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਤੇ ਸੌਰੀ ਹੈ ਬਈ ਹਨਾ।
ਹਾਂ ਬਾਈ।
ਤੇ ਥੋੜਾ ਮੈਸੇਜ ਕਰ ਦਿਆ ਕਰੋ ਭਰਾ, ਮੈਨੇ ਬੇਨਤੀ ਰਿਕਵੈਸਟ ਹੱਥ ਬੰਨ੍ਹ ਕੇ। ਤੇ ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਦੂਜਾ ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ।
ਪੰਤਾਲੀ ਪੰਤਾਲੀ।
ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਬੈਠੇ ਆ।
ਹਾਂ ਬਾਈ।
ਠੀਕ ਹੈ ਗੱਲ, ਜਾਇਜ਼ ਰੇਟ ਦੇ ਵਿੱਚ ਟਰੈਕਟਰ ਦੇਵਾਂਗੇ, ਉਨੇ ਕੁ ਦਾ ਦੇਵਾਂਗੇ, ਕੋਈ ਦੇ ਕੇ ਦਿਖਾਵੇ।
ਠੀਕ ਹੈ ਬਾਈ।
ਕਿਉਂ ਜੀ? ਇਹ ਇੱਕ ਥਾਪੜ ਕੇ ਕਹਿੰਦੇ ਆ।
ਸਹੀ ਗੱਲ ਹੈ ਬਾਈ। ਠੀਕ ਹੈ ਬਾਈ, ਹਾਂ ਬਾਈ।
ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।
ਮਿਹਰਬਾਨੀ ਬਾਈ, ਮਿਹਰਬਾਨੀ।